ਅ, ਸਭ ਤੋਂ ਜ਼ਿਆਦਾ ਜਿਹੜਾ ਚਰਚਾ ਉਹ ਤੁਸੀਂ ਰਹੇ ਹੋ, ਕਿਉਂਕਿ ਗਰਾਊਂਡ ਲੈਵਲ ਦੀ ਗੱਲ ਕਰੀਏ ਤੇ ਕਾਫੀ ਲੋਕ ਤੁਹਾਡੀ ਸ਼ਲਾਘਾ ਵੀ ਕਰ ਰਹੇ ਨੇ।
ਮੈਨੂੰ ਲੱਗਦਾ ਕਿ ਇੱਕ ਉਹ ਪਤਾ ਨਹੀਂ ਇੱਕ ਮੋਮੈਂਟ ਸੀਗਾ ਜਿਹੜਾ ਕੈਪਚਰ ਹੋ ਕੇ ਥੋੜਾ ਚੱਲ ਗਿਆ, ਬਟ ਮੇਰਾ ਓਨੈਸਟਲੀ ਜੇ ਮੈਂ ਕਹਾਂ ਤੇ ਉਹ ਮੋਮੈਂਟ ਦੇ ਵਿੱਚ ਵੀ ਤੁਸੀਂ ਦੇਖੋ, ਐਕਚੁਅਲੀ ਉਹ ਜਿਹੜੇ ਬਜ਼ੁਰਗ ਸੀਗੇ, ਉਹ ਉਹਨਾਂ ਦੀ ਸ਼ਲਾਘਾ ਹੋਣੀ ਚਾਹੀਦੀ ਹੈ, because ਇੰਨੀ ਪੀੜਾ ਦੇ ਵਿੱਚ ਵੀ ਉਹ ਸਾਡੇ ਸਾਨੂੰ ਬਲੈਸ ਕਰ ਰਹੇ, ਸਾਡੇ ਬਾਰੇ ਫਿਕਰ ਕਰ ਰਹੀ ਹੈ। Because ਅਸੀਂ ਇੱਥੇ ਕੀ ਕੀਤਾ ਹੈਗਾ, ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੀ ਤੁਸੀਂ ਬੰਦ ਹੈ ਉਹਦੇ ਉੱਤੇ ਬਾਰਾਂ ਲਗਭਗ ਪਾੜ ਪਏ ਸੀਗੇ, ਤੇ ਬਾਰਾਂ ਜੇ ਡਿਪਾਰਟਮੈਂਟ ਨੂੰ ਇਕੱਲੇ ਨੂੰ ਆਪਾਂ ਕਹਿੰਦੇ ਹਾਂ ਕਿ ਤੁਸੀਂ ਕਰੋ ਤਾਂ ਫਿਰ ਬਹੁਤ ਜ਼ਿਆਦਾ ਸਮਾਂ ਲੱਗ ਜਾਣਾ ਸੀਗਾ। ਸੋ ਅਸੀਂ ਕੀ ਚਾਹ ਰਹੇ ਹੈਗੇ ਕਿ ਇਮੀਡੀਏਟਲੀ ਇਹ ਪਾੜ ਜਿਹੜੇ ਹੈ ਕਲੋਜ਼ ਕੀਤੇ ਜਾਣ, ਭਰੇ ਜਾਣ।
ਮੈਮ, ਕਿੰਨੀ ਕੈਜੂਅਲਟੀ ਹੋਈ ਹੈ ਔਰ ਇਹ ਕਿੰਨੇ ਜਿਹੜੇ ਅ, ਪਿੰਡ ਨੇ ਉਹ ਇਫੈਕਟ ਹੋਏ ਨੇ?
ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਸੌ ਪਚਾਨਵੇਂ ਜਿਹੜੇ ਵਿਲੇਜਿਸ ਸਾਡੇ ਸਾਡੇ ਜ਼ਿਲ੍ਹੇ 'ਚ ਹੋਏ ਨੇ। ਇਹਨਾਂ 'ਚੋਂ ਜਿਹੜੇ ਪੰਜ ਪਿੰਡ ਨੇ ਉਹ ਬਿਆਸ ਕਰਕੇ ਬਾਬਾ ਬਕਾਲਾ ਸਾਹਿਬ 'ਚ ਹੋਏ ਹੈ, ਬਟ ਰਾਵੀ ਕਰਕੇ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈ। ਮੈਡੀਕਲ ਦੀ ਟੀਮਾਂ ਜੀ ਸਾਡੇ ਨਾ, ਕਿਉਂਕਿ ਜਿਹੜੇ ਪਿੰਡ ਸੀਗੇ, ਅਸੀਂ ਸੈਕਿੰਡ, ਮਤਲਬ ਜਿਹੜਾ ਸਾਡਾ ਸੈਕਿੰਡ ਡੇ ਸੀਗਾ, ਉਸ ਦਿਨ ਤੋਂ ਹੀ ਸਾਡੀ ਮੈਡੀਕਲ ਟੀਮਸ ਅਸੀਂ ਬੋਟ ਰਾਹੀਂ ਵੀ ਉੱਥੇ ਪਹੁੰਚਾ ਦਿੱਤੀਆਂ ਸੀਗੀਆਂ ਜਿੱਥੇ ਪਾਣੀ ਜ਼ਿਆਦਾ ਅਫੈਕਟਡ ਸੀਗਾ। I think there were six cases ਜਿਹੜੇ ਸਨੇਕ ਬਾਈਟ ਤੇ ਸੀਗੇ, ਉਹਨਾਂ ਨੇ ਬਚਾਅ ਕਾਰਜ ਉੱਥੇ ਕੀਤਾ ਹੈਗਾ, ਤੇ ਇਸ ਤੋਂ ਇਲਾਵਾ ਵੈਟਨਰੀ ਡਾਕਟਰਸ ਵੀ ਉੱਥੇ ਹੀ ਬੈਠ ਰਹੇ ਹੈਗੇ, ਤੇ ਅਸੀਂ ਆਪਣੀ ਜਿਹੜੀ ਰੈੱਡ ਕਰਾਸ ਦੀ ਟੀਮਾਂ ਦੇ ਨਾਲ ਵੋਲੰਟੀਅਰਸ ਵੀ ਉੱਥੇ ਹੀ ਬਿਠਾਏ ਹੋਏ ਹੈ ਕਿ ਜੇਕਰ ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਭਾਵੇਂ ਰਾਸ਼ਨ ਵੀ ਹੋਵੇ, ਉਹ ਉੱਥੇ ਆਪਣਾ ਰਾਸ਼ਨ ਜਿਹੜਾ ਹੈ ਲੈ ਜਾ ਸਕਦੇ ਨੇ। ਮੈਟਰਸਿਸ ਵੀ ਅਸੀਂ ਉੱਥੇ ਪਹੁੰਚਾਏ ਹੋਏ ਹੈ।
ਚੰਦਨ ਗਿਨਾ, ਤੁਸੀਂ ਜੁੜੇ ਹੋ Rozana Spokesman ਦੇ ਨਾਲ। ਪੰਜਾਬ ਪੂਰਾ ਹੜ੍ਹਾਂ ਦੀ ਮਾਰ ਜਿਹੜੀ ਜਿੱਥੇ ਚੱਲ ਰਿਹਾ, ਤਾਂ ਉੱਥੇ ਸਭ ਤੋਂ ਜ਼ਿਆਦਾ ਚਰਚਾ ਦਾ ਅ, ਵਿਸ਼ੇ ਜਿਹੜੇ ਰਹੇ ਆ, ਉਹ ਮੈਡਮ ਚਰਚਾ ਦੇ ਵਿੱਚ ਰਹੇ ਨੇ, ਉਹ ਹੈ ਅ, ਅੰਮ੍ਰਿਤਸਰ ਦੇ ਡੀਸੀ ਮੈਡਮ ਸਾਕਸ਼ੀ ਸਾਹਨੀ ਜੀ, ਤੇ ਉਹਨਾਂ ਦੇ ਨਾਲ ਵੀ ਅਸੀਂ ਅ, ਗੱਲਬਾਤ ਕਰਾਂਗੇ। ਮੈਮ, ਕਿਹੜੇ ਅ, ਇਲਾਕੇ ਦੇ ਵਿੱਚ ਪਹੁੰਚੇ ਹੋ ਤੇ ਅ, ਕੀ ਅਪਡੇਟ ਹੈ ਜੀ?
ਅਸੀਂ ਐਕਚੁਅਲੀ ਆਪਣੇ ਜਿਹੜੇ ਰਾਊਂਡ ਹੈਗੇ ਨਿਰੀਖਣ ਹੀ ਕਰ ਰਹੇ ਹੈਗੇ। ਜਿਹੜੇ ਬੰਦ ਅਸੀਂ ਜਿਹੜੇ ਪਾੜ ਪਏ ਸੀਗੇ, ਉਹਨਾਂ ਨੂੰ ਜਿਹੜਾ ਭਰਾਈ ਦਾ ਕੰਮ ਕਰ ਹੋ ਰਿਹਾ ਹੈ, ਉਹਨੂੰ ਅਸੀਂ ਇੰਸਪੈਕਟ ਕਰ ਰਹੇ ਹੈਗੇ ਹਾਂ ਕਿ ਕੋਈ ਮਟੀਰੀਅਲ ਦੀ ਸ਼ਾਰਟੇਜ ਨਾ ਰਹਿ ਜਾਵੇ। Because ਅਸੀਂ ਇੱਥੇ ਕੀ ਕੀਤਾ ਹੈਗਾ, ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੀ ਤੁਸੀਂ ਬੰਦ ਹੈ ਉਹਦੇ ਉੱਤੇ ਬਾਰਾਂ ਲਗਭਗ ਪਾੜ ਪਏ ਸੀਗੇ, ਤੇ ਬਾਰਾਂ ਜੇ ਡਿਪਾਰਟਮੈਂਟ ਨੂੰ ਇਕੱਲੇ ਨੂੰ ਆਪਾਂ ਕਹਿੰਦੇ ਹਾਂ ਕਿ ਤੁਸੀਂ ਕਰੋ ਤਾਂ ਫਿਰ ਬਹੁਤ ਜ਼ਿਆਦਾ ਸਮਾਂ ਲੱਗ ਜਾਣਾ ਸੀਗਾ। ਸੋ ਅਸੀਂ ਕੀ ਚਾਹ ਰਹੇ ਹੈਗੇ ਕਿ ਇਮੀਡੀਏਟਲੀ ਇਹ ਪਾੜ ਜਿਹੜੇ ਹੈ ਕਲੋਜ਼ ਕੀਤੇ ਜਾਣ, ਭਰੇ ਜਾਣ, because ਕੁਦਰਤ ਦਾ ਕੋਈ ਅਸੀਂ ਕੰਟਰੋਲ ਤਾਂ ਕਰ ਨਹੀਂ ਸਕਦੇ। ਜੇ ਜੰਮੂ ਐਂਡ ਕਸ਼ਮੀਰ 'ਚ ਦੁਬਾਰਾ ਭਾਰੀ ਮੀਂਹ ਪੈਂਦਾ ਹੈ ਤਾਂ ਆਪਾਂ ਨਹੀਂ ਚਾਹੁੰਦੇ ਕਿ ਇਹ ਇਸ ਤਰ੍ਹਾਂ ਹੀ ਇਨਕੰਪਲੀਟ ਜੇ ਰਹਿ ਜਾਂਦੇ ਤਾਂ ਦੁਬਾਰਾ ਕੋਈ ਨੁਕਸਾਨ ਹੋਵੇ। ਸੋ ਸਾਡੀ ਫਰਸਟ ਪ੍ਰਾਇਓਰਿਟੀ ਇਹੀ ਹੈ। ਅਸੀਂ ਫਿਰ ਜਿਹੜੀ, ਕਿਉਂਕਿ ਸਾਡੀ ਆਪਣੀ ਜਿਹੜੇ ਲੋਕ ਨੇ ਉਹ ਕਾਫੀ ਅਫੈਕਟਡ ਹੈ, ਪੀੜਿਤ ਹੈਗੇ ਹੈ, ਉਹ ਇੱਥੇ ਨਹੀਂ ਕੰਮ ਕਰ ਪਾ ਰਹੇ। ਸੋ ਅਸੀਂ ਇਸ ਲਈ ਜਿਹੜੇ ਸਾਡੇ ਬਾਬਾ ਜੀ ਹੈਗੇ ਹੈ, ਆਪਣੇ ਸੁੱਖਾ ਸਿੰਘ ਜੀ ਤੇ ਬਾਬਾ ਜਗਤਾਰ ਸਿੰਘ ਜੀ ਤੇ ਬਾਬਾ ਗੁਰੂ ਕੇ ਬਾਗ ਜੀ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ, ਬੇਨਤੀ ਕੀਤੀ ਸੀਗੀ ਤੇ ਉਹ ਸੰਗਤਾਂ ਲੈ ਕੇ ਆਏ ਨੇ ਤੇ ਸਾਡੇ ਡਿਪਾਰਟਮੈਂਟ ਨਾਲ ਮਿਲ ਕੇ ਜਿਹੜੇ ਸਾਡੇ ਮੇਜਰ ਪੁਆਇੰਟ ਸੀਗੇ, ਜਿਹੜੇ ਆਬਾਦੀ ਦੇ ਇੱਕਦਮ ਨਾਲ ਆ ਜਾਂਦੇ, ਉਹਨਾਂ ਤੇ ਹੁਣ ਇੱਥੇ ਕੰਮ ਚੱਲ ਰਿਹਾ ਹੈ। ਡਿਪਾਰਟਮੈਂਟ ਤੇ ਉਹਨਾਂ ਵੱਲੋਂ ਰਲ ਕੇ ਸਾਰਾ ਮਟੀਰੀਅਲ ਜਿਹੜਾ ਹੈਗਾ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕੀਤਾ ਜਾ ਰਿਹਾ ਹੈਗਾ। ਇਸ ਤੋਂ ਇਲਾਵਾ ਅਸੀਂ ਆਰਮੀ ਦੀ ਵੀ ਮਦਦ ਕੁਝ ਪੁਆਇੰਟਸ ਤੇ ਲੈ ਰਹੇ ਹੈਗੇ ਹਾਂ, ਸੋ that ਇਹ ਕੰਮ ਜਿਹੜਾ ਜਲਦ ਤੋਂ ਜਲਦ ਪ੍ਰਾਇਓਰਟੀ ਤੇ ਖਤਮ ਕੀਤਾ ਜਾਵੇ।
ਮੈਮ, ਕਿੰਨੀ ਕੈਜੂਅਲਟੀ ਹੋਈ ਹੈ ਔਰ ਇਹ ਕਿੰਨੇ ਜਿਹੜੇ ਅ, ਪਿੰਡ ਨੇ ਉਹ ਇਫੈਕਟ ਹੋਏ ਨੇ?
ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਸੌ ਪਚਾਨਵੇਂ ਜਿਹੜੇ ਵਿਲੇਜਸ ਸਾਡੇ ਸਾਡੇ ਜ਼ਿਲ੍ਹੇ 'ਚ ਹੋਏ ਨੇ, ਇਹਨਾਂ 'ਚੋਂ ਜਿਹੜੇ ਪੰਜ ਪਿੰਡ ਨੇ ਉਹ ਬਿਆਸ ਕਰਕੇ ਬਾਬਾ ਬਕਾਲਾ ਸਾਹਿਬ 'ਚ ਹੋਏ ਹੈ, ਬਟ ਰਾਵੀ ਕਰਕੇ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈ ਅਜਨਾਲਾ ਤੇ ਲੋਪੋਕੇ ਦੇ ਵਿੱਚ। ਤੇ ਜਿਹੜੀਆਂ ਮੌਤਾਂ ਨੇ, ਅਨਫੋਰਚੂਨੇਟਲੀ ਸਾਡੇ ਜ਼ਿਲ੍ਹੇ ਦੇ ਵਿੱਚ ਸੱਤ ਮੌਤਾਂ ਹੋਈਆਂ ਨੇ, ਜਿਨ੍ਹਾਂ ਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾ ਚੁੱਕਿਆ ਹੈ। ਤੇ ਅਸੀਂ ਹੋਰ ਵੀ ਅੱਗੇ ਉਸ ਤੋਂ ਵੱਧ ਕੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਵੀ ਮੁਮਕਿਨ ਰਿਲੀਫ ਅਸੀਂ ਦਵਾ ਸਕੀਏ ਲੋਕਾਂ ਨੂੰ, ਅਸੀਂ ਜ਼ਰੂਰ ਦਵਾਵਾਂਗੇ। ਇਸ ਤੋਂ ਇਲਾਵਾ ਸਾਡੀ ਟੀਮਸ ਵੱਲੋਂ ਘਰਾਂ ਦਾ ਨਿਰੀਖਣ ਸ਼ੁਰੂ ਕੀਤਾ ਜਾ ਚੁੱਕਿਆ ਸੀਗਾ। ਤਿੰਨ ਦਿਨ ਤੋਂ ਸਾਡੀਆਂ ਟੀਮਸ ਔਨ ਗਰਾਊਂਡ ਨੇ ਤੇ ਜਿਹੜੇ ਘਰ ਨੂੰ ਜੋ ਵੀ ਨੁਕਸਾਨ ਹੋਇਆ ਉਹਦਾ ਵੀ ਮੁਆਵਜ਼ਾ ਜਿਹੜਾ ਹੈ ਵੰਡਣਾ ਸਰਕਾਰ ਵੱਲੋਂ ਕੱਲ੍ਹ ਤੋਂ ਸ਼ੁਰੂ ਹੋ ਜਾਏਗਾ। ਕਾਫੀ ਨੁਕਸਾਨ ਹੋਇਆ ਹੈ ਲੋਕਾਂ ਦਾ ਤੇ ਸੋ that ਲੋਕ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜੇ ਉਭਰ ਸਕਣ। ਅਸੀਂ ਇਹ ਵੀ ਰਿਕੁਐਸਟ ਕਰਦੇ ਹਾਂ ਕਿ ਹੁਣ ਜਿਹੜੀ ਐਨ ਜੀ ਓਜ਼ ਨੇ ਸਾਨੂੰ ਇੱਦਾਂ ਹੁਣ ਰਾਸ਼ਨ ਇੱਥੇ ਕੋਈ ਲੋੜ ਨਹੀਂ ਇੰਨੀ ਹੈਗੀ ਹੈ, because ration ਹੁਣ ਅਸੀਂ ਸਾਰੇ ਘਰਾਂ ਤੱਕ ਪਹੁੰਚਾ ਚੁੱਕੇ ਹੈਗੇ ਹੈ। ਸਾਡੀ ਹੁਣ ਆਪ ਜੀ ਨੂੰ ਇਹੀ ਰਿਕੁਐਸਟ ਹੈਗੀ ਹੈ ਕਿ ਜੇਕਰ ਤੁਸੀਂ ਹੋਰ ਵੀ ਕੁਝ ਸਹਿਯੋਗ ਦੇਣਾ ਚਾਹੁੰਦੇ ਹੋ ਤਾਂ ਸਾਡਾ ਜਿਹੜਾ ਸਾਂਝਾ ਉਪਰਾਲਾ ਅਸੀਂ ਸ਼ੁਰੂ ਕੀਤਾ ਹੈਗਾ, ਜਿਹਦੇ ਵਿੱਚ ਜਿਹੜੇ ਜਿਹੜੇ ਪਰਿਵਾਰ ਨੇ ਜਿਹੜੇ ਬਹੁਤ ਜ਼ਿਆਦਾ ਪੀੜਿਤ ਹੈਗੇ ਹੈ, ਉਹਨਾਂ ਦੇ ਵਿੱਚ ਸਰਕਾਰ ਤਾਂ ਆਪਣੀ ਮਦਦ ਕਰ ਹੀ ਰਹੀ ਹੈ, ਜਿਹੜੀ ਬਣਦੀ ਸਹਾਇਤਾ ਉਹ ਦਿੱਤੀ ਜਾਵੇਗੀ, ਬਟ ਇਸ ਤੋਂ ਇਲਾਵਾ ਕੋਈ ਹੋਰ ਵੀ ਐਕਸਟਰਾ ਜੇ ਆਪਾਂ ਕਰ ਪਾਈਏ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜਾ ਕਰਨ ਲਈ, ਉਹਦੇ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਤੇ ਰਾਸ਼ਨ ਵਾਲਾ ਜਿਹੜਾ ਫੇਜ਼ ਹੈ ਉਹ ਸਾਡਾ ਲਗਭਗ ਖਤਮ ਹੋ ਚੁੱਕਿਆ ਹੈਗਾ ਤੇ ਸਾਰਿਆਂ ਨੂੰ ਅਸੀਂ ਇੱਕ ਵਾਰੀ ਜਿਹੜਾ ਰਾਹਤ ਸਾਮੱਗਰੀ ਹੈ ਉਹ ਪਹੁੰਚਾ ਚੁੱਕੇ ਹੈਗੇ ਆ।
ਹਾਂ, ਮੈਡੀਕਲ ਟੀਮਾਂ ਦੀ ਗੱਲ ਕਰੀਏ, ਕਿੰਨੇ ਅ, ਜ਼ਿਆਦਾ ਮੈਡੀਕਲ ਟੀਮਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਤੁਹਾਡੀਆਂ?
ਮੈਡੀਕਲ ਦੀ ਟੀਮਾਂ ਜੀ ਸਾਡੇ ਨਾ, ਕਿਉਂਕਿ ਜਿਹੜੇ ਪਿੰਡ ਸੀਗੇ, ਅਸੀਂ ਸੈਕਿੰਡ, ਮਤਲਬ ਜਿਹੜਾ ਸਾਡਾ ਸੈਕਿੰਡ ਡੇ ਸੀਗਾ ਉਸ ਦਿਨ ਤੋਂ ਹੀ ਸਾਡੀ ਮੈਡੀਕਲ ਟੀਮਸ ਅਸੀਂ ਬੋਟ ਰਾਹੀਂ ਵੀ ਉੱਥੇ ਪਹੁੰਚਾ ਦਿੱਤੀਆਂ ਸੀਗੀਆਂ ਜਿੱਥੇ ਪਾਣੀ ਜ਼ਿਆਦਾ ਅਫੈਕਟਡ ਸੀਗਾ। ਉਹ ਉਸ ਦਿਨ ਤੋਂ ਹੀ ਚੌਵੀ ਘੰਟੇ ਉੱਥੇ ਹੀ ਆਪਣੀ ਸੇਵਾ ਨਿਭਾ ਰਹੀਆਂ ਹੈਗੀਆਂ। ਸੋਲਾਂ ਅਸੀਂ ਹੁਣ ਮੈਡੀਕਲ ਟੀਮਸ ਸਾਡੇ ਉਹਨਾਂ ਪਿੰਡਾਂ ਦੇ ਵਿੱਚ ਹੀ ਨੇ ਜਿੱਥੇ ਜ਼ਿਆਦਾ ਹੜ੍ਹ ਦਾ ਪ੍ਰਭਾਵ ਪਿਆ ਸੀਗਾ। ਉਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਕੰਮ ਉਹਨਾਂ ਵੱਲੋਂ ਕੀਤਾ ਗਿਆ ਹੈਗਾ ਤੇ I think there were six cases ਜਿਹੜੇ ਸਨੇਕ ਬਾਈਟ ਤੇ ਸੀਗੇ, ਉਹਨਾਂ ਨੇ ਬਚਾਅ ਕਾਰਜ ਉੱਥੇ ਕੀਤਾ ਹੈਗਾ। ਤੇ ਇਸ ਤੋਂ ਇਲਾਵਾ ਵੈਟਨਰੀ ਡਾਕਟਰਸ ਵੀ ਉੱਥੇ ਹੀ ਬੈਠ ਰਹੇ ਹੈਗੇ ਤੇ ਅਸੀਂ ਆਪਣੀ ਜਿਹੜੀ ਰੈੱਡ ਕਰਾਸ ਦੀ ਟੀਮਾਂ ਦੇ ਨਾਲ ਵੋਲੰਟੀਅਰਸ ਵੀ ਉੱਥੇ ਹੀ ਬਿਠਾਏ ਹੋਏ ਹੈ ਕਿ ਜੇਕਰ ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਭਾਵੇਂ ਰਾਸ਼ਨ ਵੀ ਹੋਵੇ, ਉਹ ਉੱਥੇ ਆਪਣਾ ਰਾਸ਼ਨ ਜਿਹੜਾ ਹੈ ਲੈ ਜਾ ਸਕਦੇ ਨੇ। ਮੈਟਰਸਿਸ ਵੀ ਅਸੀਂ ਉੱਥੇ ਪਹੁੰਚਾਏ ਹੋਏ ਹੈ। ਸੋ ਇਹ ਪਿੰਡਾਂ ਦੇ ਵਿੱਚ ਹੀ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਸਬ ਡਿਵੀਜ਼ਨਲ ਹਸਪੀਟਲਸ ਹੈ, ਉੱਥੇ ਵੀ ਟੀਮਸ ਲੱਗੀਆਂ ਹੋਈਆਂ। ਤੇ ਮੈਂ ਜਿਹੜੇ ਏਮਸ ਤੋਂ ਸਪੈਸ਼ਲਿਸਟ ਡਾਕਟਰਸ ਆਏ ਸੀਗੇ ਤੇ ਡੀਐਮਸੀਐਚ ਤੋਂ ਵੀ ਜਿਹੜੇ ਸਪੈਸ਼ਲਿਸਟ ਡਾਕਟਰਸ ਆਏ ਸੀਗੇ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, because ਉਹਨਾਂ ਨੇ ਵੀ ਸਾਡੇ ਨਾਲ ਮਿਲ ਕੇ ਡੋਰ ਟੂ ਡੋਰ ਜਿਹੜੇ ਪੀਡੀਆਟ੍ਰੀਸ਼ੀਅਨਸ ਤੇ ਹੋਰ ਵੀ ਜਿਹੜੇ ਸਪੈਸ਼ਲਿਸਟ ਡਾਕਟਰ ਸੀਗੇ, ਉਹ ਡੋਰ ਟੂ ਡੋਰ ਉਹਨਾਂ ਨੇ ਆਊਟਰੀਚ ਕੀਤੀ ਤੇ ਲੋਕਾਂ ਤੱਕ ਰਾਹਤ ਪਹੁੰਚਾਉਣ 'ਚ ਸਾਡੀ ਮਦਦ ਕੀਤੀ ਹੈਗੀ ਹੈ।
ਮੈਮ, ਸਭ ਤੋਂ ਜ਼ਿਆਦਾ ਜਿਹੜਾ ਚਰਚਾ ਉਹ ਤੁਸੀਂ ਰਹੇ ਹੋ, ਕਿਉਂਕਿ ਗਰਾਊਂਡ ਲੈਵਲ ਦੀ ਗੱਲ ਕਰੀਏ ਤੇ ਕਾਫੀ ਲੋਕ ਤੁਹਾਡੀ ਸ਼ਲਾਘਾ ਵੀ ਕਰ ਰਹੇ ਨੇ।
ਮੈਨੂੰ ਲੱਗਦਾ ਕਿ ਇੱਕ ਉਹ ਪਤਾ ਨਹੀਂ ਇੱਕ ਮੋਮੈਂਟ ਸੀਗਾ ਜਿਹੜਾ ਕੈਪਚਰ ਹੋ ਕੇ ਥੋੜਾ ਚੱਲ ਗਿਆ, ਬਟ ਮੇਰਾ ਓਨੈਸਟਲੀ ਜੇ ਮੈਂ ਕਹਾਂ ਤੇ ਉਹ ਮੋਮੈਂਟ ਦੇ ਵਿੱਚ ਵੀ ਤੁਸੀਂ ਦੇਖੋ, ਐਕਚੁਅਲੀ ਉਹ ਜਿਹੜੇ ਬਜ਼ੁਰਗ ਸੀਗੇ, ਉਹ ਉਹਨਾਂ ਦੀ ਸ਼ਲਾਘਾ ਹੋਣੀ ਚਾਹੀਦੀ ਹੈ, because ਇੰਨੀ ਪੀੜਾ ਦੇ ਵਿੱਚ ਵੀ ਉਹ ਸਾਡੇ ਸਾਨੂੰ ਬਲੈਸ ਕਰ ਰਹੇ, ਸਾਡੇ ਬਾਰੇ ਫਿਕਰ ਕਰ ਰਹੀ ਹੈ, ਉਹ ਉਹਨਾਂ ਦੀ ਸ਼ਲਾਘਾ ਬਣਦੀ ਹੈ। ਤੇ ਅੱਜ ਵੀ ਜੇ ਤੁਸੀਂ ਦੇਖੋ, ਕਿਉਂਕਿ ਇੱਥੇ ਸਾਡੇ ਲੋਕ ਜ਼ਿਆਦਾ ਪ੍ਰਭਾਵਿਤ ਹੈਗੇ ਹੈ, ਜ਼ਿਆਦਾ ਪੀੜਿਤ ਹੈਗੇ ਹੈ। ਦੇਖੋ, ਜਿਹੜੇ ਲੋਕ ਮੇਰੇ, ਮੈਂ ਤਾਂ ਆਪਣੀ ਡਿਊਟੀ ਨਿਭਾ ਰਹੀ ਹਾਂ, ਤੇ ਜਿਹੜੇ ਲੋਕ ਸੇਵਾ ਕਰਨ ਲਈ ਬਾਕੀ ਜ਼ਿਲ੍ਹਿਆਂ ਤੋਂ ਵੀ ਇੱਥੇ ਪਹੁੰਚੇ ਹੈਗੇ ਹੈ, ਜਿੰਨੀ ਵੀ ਐਨ ਜੀ ਓਜ਼ ਨੇ, ਉਹਨਾਂ ਦਾ ਕੋਈ ਡਿਊਟੀ ਤਾਂ ਨਹੀਂ ਹੈਗੀ, ਉਹ ਫਿਰ ਵੀ ਆਪਣੀ ਸੇਵਾ ਭਾਵ ਨਾਲ ਇੱਥੇ ਪਹੁੰਚੇ, ਉਹ ਐਕਚੁਅਲ ਹੀਰੋਜ਼ ਨੇ। ਤੇ ਸਰਕਾਰੀ ਜਿਹੜਾ ਢਾਂਚਾ ਹੈ, ਭਾਵੇਂ ਮੇਰੇ ਏਡੀਸੀਜ਼ ਹੋਣ, ਐਸਡੀਐਮਸ ਹੋਣ, ਜਾਂ ਤੁਸੀਂ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਵੀ ਜੇ ਚਲੇ ਜਾਓ, ਉੱਥੇ ਸੇਮ ਡੈਡੀਕੇਸ਼ਨ ਤੇ ਤਨਦੇਹੀ ਨਾਲ ਉੱਥੇ ਵੀ ਟੀਮਸ ਕੰਮ ਕਰ ਰਹੀਆਂ ਨੇ। ਸੋ ਮੈਨੂੰ ਲੱਗਦਾ ਕਿ ਉਹ ਇੱਕ ਚੀਜ਼ ਹੈ ਜਿਹੜੀ ਕਿ ਮੈਂ ਚਲੋ ਆਪਣੇ ਆਪ ਨੂੰ ਹੰਬਲਡ ਵੀ ਮੰਨਦੀ ਹੈ, ਮੈਂ ਥੈਂਕਫੁਲ ਵੀ ਹੈਗੀ ਹੈ, ਲੇਕਿਨ ਐਕਚੁਅਲੀ ਉਹ ਸ਼ਲਾਘਾ ਹੋਰਨਾਂ ਦੀ ਬਣਦੀ ਹੈ ਜੀ। Thank you.
ਅ, ਜੀ, ਇਹ ਸੀਗੀ ਅ, ਮੈਡਮ ਅ, Amritsar D C Sakshi Sawhney ਜੀ, ਔਰ ਬਹੁਤ ਵਧੀਆ ਜਿਹੜੀਆਂ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਉਹਨਾਂ ਨੇ ਸਾਂਝੀ ਕੀਤੀ ਕਿ ਵਾਕਈ ਹੀ ਅ, ਜਿਹੜੀ ਸ਼ਲਾਘਾ ਬਣਦੀ ਆ ਉਹ ਇਹਨਾਂ ਅ, ਵਿਅਕਤੀਆਂ ਦੀ ਬਣਦੀ ਹੈ, ਇਹਨਾਂ ਸੰਗਤਾਂ ਦੀ ਬਣਦੀ ਹੈ ਜੋ ਨਿਸ਼ਕਾਮ ਸੇਵਾ ਜਿਹੜੀਆਂ ਕਰ ਰਿਹਾ, ਕਿਉਂਕਿ ਉਹ ਤਾਂ ਅ, ਸਰਕਾਰੀ ਮੁਲਾਜ਼ਮ ਹੈ, ਉਹਨਾਂ ਨੇ ਤੇ ਗਰਾਊਂਡ ਲੈਵਲ ਤੇ ਆਣ ਕੇ ਜਿਹੜਾ ਕੰਮ ਕਰਨਾ ਆ, ਪਰ ਲੇਕਿਨ ਸਭ ਤੋਂ ਜ਼ਿਆਦਾ ਜਿਹੜਾ ਅ, ਸ਼ਲਾਘਾ ਜਿਹੜੀ ਅ, ਹੁੰਦੀ ਆ ਉਹ ਇਹਨਾਂ ਸੰਗਤਾਂ ਦੀਆਂ ਹੁੰਦੀਆਂ ਨੇ। ਪਰ ਬਹੁਤ ਵਧੀਆ ਜਿਹੜਾ ਗਰਾਊਂਡ ਲੈਵਲ ਤੇ ਆਣ ਕੇ ਜਿਹੜਾ ਅ, ਅੰਮ੍ਰਿਤਸਰ ਡੀਸੀ ਮੈਡਮ ਜਿਹੜੇ ਨੇ ਉਹ ਗਰਾਊਂਡ ਲੈਵਲ ਤੇ ਆਣ ਕੇ ਲੋਕਾਂ ਦੇ ਨਾਲ ਵਿਚਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਕੈਮਰਾਮੈਨ ਸਹਿਯੋਗੀ ਦੇ ਨਾਲ ਚੰਦਨ ਗਿਨਾ, Rozana Spokesman.